ਸੰਗਤ ਜੀ, ਆ ਜੋ ਸਰਪੰਚ ਦੇ ਮੁੰਡੇ ਦਾ ਕਤਲ ਹੋਇਆ ਤੇ ਪੁਲਿਸ ਕਹਿ ਰਹੀ ਆ ਕਿ ਦੋਸ਼ੀ ਕੋਲ ਨਜਾਇਜ਼ ਅਸਲਾ ਫੜਿਆ ਗਿਆ ਤੇ ਉਹ ਲੁਧਿਆਣੇ ਤੋਂ ਲੈ ਕੇ ਆਇਆ ਸੀ। ਲੁਧਿਆਣਾ ਕਿੱਥੇ ਆ? ਲੁਧਿਆਣਾ ਵੀ ਤਾਂ ਪੰਜਾਬ 'ਚ ਆ। ਫਿਰ ਪੰਜਾਬ ਪੁਲਿਸ ਡਿਊਟੀ ਕਿੱਥੇ ਕਰ ਰਹੀ ਆ? ਪੰਜਾਬ ਪੁਲਿਸ ਇਹ ਵੀ ਕਹਿ ਰਹੀ ਆ ਕਿ ਦੋਸ਼ੀ ਦਾ ਚਿੱਟਾ ਪੀਤਾ ਹੋਇਆ ਸੀ। ਜੇ ਦੋਸ਼ੀ ਦਾ ਚਿੱਟਾ ਪੀਤਾ ਹੋਇਆ ਸੀ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਲਿਖ ਲਿਖ ਕੇ ਏਡੇ ਏਡੇ ਬੋਰਡਾਂ ਤੇ ਇੰਨਾ ਖਰਚ ਕਰਿਆ ਸੀ, ਉਹ ਸਿਰਫ ਇੱਕ ਡਰਾਮਾ ਹੀ ਸੀ। ਤੇ ਭਗਵੰਤ ਮਾਨ ਕਹਿੰਦਾ ਹੁੰਦਾ ਕਿ ਮੈਂ ਰੰਗਲਾ ਪੰਜਾਬ ਬਣਾਉਣਾ। ਤੁਸੀਂ ਰੰਗਲਾ ਪੰਜਾਬ ਬਣਾਓ, ਪਰ ਰੰਗਲੇ ਪੰਜਾਬ ਵਿੱਚ ਰੰਗ ਭਰਨ ਲਈ ਮਾਵਾਂ ਦੇ ਪੁੱਤਾਂ ਦੇ ਖੂਨ ਦੀ ਵਰਤੋਂ ਨਾ ਕਰੋ। ਲੋਕ ਸ਼ਰੇਆਮ ਐਮਐਲਏ ਦਾ ਨਾਮ ਲੈ ਰਹੇ ਆ ਤੇ ਅੱਜ ਤੱਕ ਸਰਕਾਰ ਦੇ ਕਿਸੇ ਮੰਤਰੀ ਜਾਂ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਕਿ ਇਹ ਬਹੁਤ ਮਾੜਾ ਹੋਇਆ। ਉਸ ਵੀਰ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਸੀ, ਤੇ ਜਿਹੜਾ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਤੇ ਸਰਕਾਰ ਸਮਝ ਲੈਂਦੀ ਆ ਉਹ ਸਾਡੇ ਖਿਲਾਫ ਬੋਲਦਾ। ਮੇਰੀ ਸੰਗਤ ਨੂੰ ਬੇਨਤੀ ਆ ਕਿ ਇਸ ਵੀਰ ਨੂੰ ਇਨਸਾਫ ਦਿਵਾਉਣ ਲਈ ਇਕੱਠੇ ਹੋਵੋ, ਨਹੀਂ ਤਾਂ ਸਾਡੇ ਹੱਕਾਂ ਦੇ ਲਈ ਲੜਨ ਵਾਲਾ ਤੇ ਸਾਡੇ ਲਈ ਖੜਨ ਵਾਲਾ ਕੋਈ ਨਹੀਂ ਰਹੂਗਾ।
ਕਹਿਣਾਗਾ ਵੀ जुल्म के साए में लब खोलेगा कौन, अगर हम ही चुप रहे तो बोलेगा कौन।